ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, 5 4 ਵੱਜ ਗਏ। ਅੱਜ ਵਲੌਗ ਕੀਤਾ ਆਪਾਂ 4 ਵਜੇ ਸ਼ੁਰੂ। ਮੈਂ ਸਿਰ ਨਹਾ ਲਈ, ਗਿੱਲੇ ਨੇ ਵਾਲ। ਸਵੇਰ ਦਾ ਠੀਕ ਨਹੀਂ ਸੀਗਾ ਸਰੀਰ, ਫਿਰ ਹੁਣ ਐਨ ਅੱਜ ਰੈਸਟ ਕਰੀ ਆ। ਸਵੇਰੇ ਲੇਟ ਉੱਠੀ ਆ ਕਿਉਂਕਿ ਨਾ ਤਾਂ ਬੱਚਿਆਂ ਨੇ ਸਕੂਲ ਜਾਣਾ ਸੀ, ਨਾ ਸ਼ਾਇਦ ਪਾਪਾ ਨੇ ਕੰਮ ਤੇ ਜਾਣਾ ਸੀ, ਕਿਉਂਕਿ ਹੈ ਨਹੀਂ ਸੀ।
ਇਹ
ਐਨ ਆਪਣਾ ਆਰਾਮ ਨਾਲ ਉੱਠੀ ਆ। ਅਭੀ ਜੋਤੋਂ ਨਹੀਂ ਖੇਡ ਰਹੇ ਨੇ ਬੈਟ ਬਾਲ। ਹੈਲੋ ਅਭੀ।
ਹੈਲੋ।
ਇਹ ਇੱਧਰ ਆ ਗਿਆ ਮੇਰਾ ਪੁੱਤ, ਮੇਰਾ ਸੋਹਣਾ ਪੁੱਤ। ਹੈਲੋ ਕਰ ਪੁੱਤ ਉੱਧਰ ਪਹਿਲਾਂ। ਹੈਲੋ ਜੀ, ਉੱਚੀ ਬੋਲ ਕੇ।
ਹੈਲੋ।
ਹੈਲੋ ਜੀ ਕਹਿ।
ਹੈਲੋ ਜੀ।
ਕਿਵੇਂ ਹੋ ਕਿ ਤੁਸੀਂ ਸਾਰੇ? ਜੂਵੀ ਫਿਰ ਕਹਿ ਪੁੱਤ, ਫਿਰ ਤਾਂ ਹੀ ਤੈਨੂੰ ਸਾਰੇ ਪਿਆਰ ਕਰਨਗੇ। ਦੇਖੀ ਫਿਰ ਉਹ ਤੈਨੂੰ ਕਹਿਣਗੇ, ਦੇਖੀ ਕਹਿਣਗੇ ਜੂਵੀ ਕੀ ਕਰਦਾ। ਸਾਰੇ ਜਾਣੇ ਭਾਈ ਜੂਵੀ ਨੂੰ, ਸਾਰੇ ਜਾਣੇ ਜੂਵੀ ਦਾ ਹਾਲ ਪੁੱਛਿਓ। ਕਹਿ ਪੁੱਤ ਕੀ ਕੀ ਕਰਦੇ ਹੋ ਜੀ ਸਾਰੇ ਜਾਣੇ? ਕਿਵੇਂ ਅੱਜ ਸਕੂਲ ਗਿਆ ਸੀ?
ਨਹੀਂ।
ਅੱਜ ਤਾਂ ਸੱਚ ਸੰਡੇ ਸੀਗਾ। ਐਗਜ਼ਾਮ ਹੋ ਗਏ ਹੈ?
ਬੜੀ ਕਲਾਸ ਚ ਹੋ ਗਿਆ।
ਆ ਛੋਟੀ ਚ ਹੋ ਗਿਆ।
ਨਹੀਂ, ਬੜੀ ਚ ਹੋ
ਉਹ ਛੋਟੀ ਚ ਹੋ ਗਿਆ। ਬੜੀ ਤੋਂ ਛੋਟੀ ਚ ਹੁੰਦੇ ਹੁੰਦੇ ਆ ਪੁੱਤ।
ਨਹੀਂ, ਬੜੀ।
ਉਹ ਮੇਰਾ ਚੂਚਾ ਚੂਚਾ।
ਮੇਰੀ ਬਾਰੀ ਆ।
ਮੇਰੀ ਬਾਰੀ ਆ। ਉਹ ਚੂਚੇ, ਲੈ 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 ਲੈ। ਓਏ ਹੋਏ, ਓ ਮੁੱਚ ਗਿਆ ਬੈਟ ਤਾਂ ਤੇਰਾ, ਮੁੱਚ ਗਿਆ ਬੈਟ ਤਾਂ, ਮੁੱਚ ਗਿਆ।
ਨਹੀਂ ਆਂਦਾ, ਇੱਥੇ ਮਾਰਨਾ।
ਹੈ ਜੂਵੇ, ਆ ਤੇਰਾ ਮੁੱਚ ਤਾਂ ਗਿਆ ਬੈਟ। ਹੈ ਜੂਵੇ, ਓ ਜੂਵੇ।
ਦਾ ਲਿਆਉਣਾ।
ਹੈ ਕਿਹਦਾ ਲਿਆਉਣਾ? ਕਿਹਦਾ ਲਿਆਉਣਾ?
ਆਊਟ ਨਹੀਂ ਹੈਗਾ, ਇੱਧਰ ਮਾਰਨਾ।
ਇੱਥੇ ਮਾਰੀ ਆ। ਜੂਵੀ, ਜੂਵੀ, ਓ ਜੂਵੇ, ਨਾਨਕੇ ਨਹੀਂ ਗਿਆ ਦਾ?
ਕਿਆ ਛੁੱਟੀ ਆਉਂਦੀ ਹੈ?
ਛੁੱਟੀਆਂ ਹੋਈਆਂ ਨਹੀਂ ਹਜੇ। ਨਾਲੇ ਕਹਿੰਦਾ ਮੈਂ ਬੜੀ ਕਲਾਸ ਚ ਹੋ ਗਿਆ। ਛੋਟੀ ਝੁੰਨੇ ਹੁੰਨੇ ਆ। ਓਏ ਉਹ ਬੱਲੇ ਓਏ, ਕਿਵੇਂ ਬੋਲ ਮਾਰਦਾ ਓਏ, ਬੱਲੇ ਬੱਲੇ। ਏ ਏ ਏ, ਓ ਓ ਓ ਯੁਵਰਾਜ ਸਿੰਘ ਆ ਬਈ ਇਹ ਤਾਂ, ਗੋਦੇ ਵਾਲਾ, ਕ੍ਰਿਕਟ ਵਾਲਾ।
ਮੈਂ ਤੂੰ ਮਮਾ ਮੇਰੀ ਬੇਟੀ ਮੇਰੀ ਬਹੁਤ ਆਇਓ। ਮੈਂ ਬੋਲ ਦਿਖਾਇਓ।
ਉਹ ਦੇਖੋ, ਬੋਲ ਦਿਖਦੀ।
ਦੀਦੀ ਦੀ।
ਹਾਂ, ਉਹ ਦਿਖ, ਉਹ ਦਿਖਾ ਰਹੀ ਆ। ਚੱਲ ਖੜ ਤੂੰ ਫਿਰ, ਤੈਨੂੰ ਤਾਂ ਹੀ ਪੁੱਤ ਮਾਰੂਗਾ ਵੀਰਾ। ਉਹ ਦੇਖ, ਉਹ ਲੈ ਲੈ, ਅਭੀ ਜੋਤ ਲੱਗਿਆ ਮਾਰਨ। ਉਹ ਬੱਲੇ ਓਏ ਓਏ, ਡਾਂਸ ਕਰਦਾ ਜੋ ਵੀ ਡਾਂਸ ਕਰਦਾ। ਫਲਾਵਰ ਵੀ ਲੱਗ ਦਿਖਾਵਾਂ ਤੁਹਾਨੂੰ ਹੁਣ। ਫਲਾਵਰ ਖਿਲਣ ਲੱਗ ਗਏ ਰੋਜ਼, ਪਰ ਹੁਣ ਧੁੱਪਾਂ ਨੂੰ ਵੈਸੇ ਸਾੜ ਦੇਣਾ।
ਆਊਟ ਨਹੀਂ।
ਜੇ ਅਸੀਂ ਗਏ ਹੋਏ ਸੀ, ਤੂੰ ਆਉਂਦਾ ਹੁੰਦਾ ਸੀ? ਹੈ? ਆਉਂਦਾ ਹੁੰਦਾ ਸੀ? ਫਿਰ ਗੇਟ ਲੱਗਿਆ ਹੁੰਦਾ ਸੀ? ਹੈ ਜੁਬੇ?
ਇੱਕ ਵਾਰੀ ਐਸੀ ਜਿਹਨੂੰ ਕਹਿੰਦੀ ਉਹ ਮੈਂ
ਹੈ। ਮੈਂ ਬਣਾਉਣੀ ਆ ਜੀ ਹੁਣ ਚਾਹ ਬੱਚਿਆਂ ਲਈ। ਇਹ ਆ ਜੀ ਮੇਰੀ ਦਰਾਣੀ ਦਾ ਮੁੰਡਾ, ਮੇਰੇ ਦਿਓਰ ਦਾ, ਚਾਚਾ ਜੀ ਦਾ। ਹਾਂਜੀ, ਗਮਲਿਆਂ 'ਚ ਨਹੀਂ ਮਾਰਨੀ ਬਈ ਅਭਿਜੋਤ ਨਾ ਮਨੀ ਤਾਈ ਜੀ, ਗਮਲਿਆਂ 'ਚ ਮਾਰਿਆ, ਸ਼ਿਕਾਇਤਾਂ ਲਾਉਂਦਾ ਅਭਿਜੋਤ ਦੀਆਂ। ਖੇਡਣ ਆਇਆ ਹੋਇਆ ਹੁਣ। ਨਾਲੇ ਅਸੀਂ ਮਤਲਬ ਕਿ ਸਾਡੇ ਕੰਧ ਵਿਚਾਲੇ ਆ ਸਾਡਾ ਘਰ ਇੱਕ ਦੂਜੇ ਦੇ ਨਾਲ। ਤੇ ਸਹਿਜ ਦੀਦੀ ਬੁਲਾ ਕੇ ਲੈ ਕੇ ਆਉਣਾ ਹੈਗਾ। ਮੈਂ ਚਾਹ ਧਰ ਲਵਾਂ, ਚਾਹ ਚੂਹ ਬਣਾ ਕੇ ਪੀ ਕੇ ਤੁਹਾਨੂੰ ਮੈਂ ਫੇਰ ਮਿਲੂੰਗੀ। ਦੀਦੀ ਖੇਡੂਗੀ। ਕਿੱਥੇ ਆ ਸਹਿਜ ਦੀਦੀ? ਕਿੱਥੇ ਆ ਦੀਦੀ? ਹੈ?
क्या करें?
क्या कर ਰਹੇ ਹੋ? ਓਏ, ਹਿੰਦੀ ਬੋਲ ਰਹੀ ਆ, ਹਿੰਦੀ ਬੋਲ ਰਹੀ ਹੈ। ਕਿਹਨੇ ਕਿਹਾ ਤੈਨੂੰ ਹਿੰਦੀ ਬੋਲਣ ਨੂੰ?
ਮੰਮਾ ਜੀ।
ਕਿਹਨੇ ਕਿਹਾ ਹਿੰਦੀ ਬੋਲਣ ਨੂੰ?
YouTube 'ਚ ਦੇਖਦਾ ਹੁੰਦਾ ਹੈ, ਗਾਣੇ ਵੀ ਗਾਉਂਦਾ ਹੁੰਦਾ।
ਹੈ?
ਮੰਮਾ ਜੀ।
ਹੈ ਯੂਵੀ, ਗੀਤ ਸੁਣਾ ਫਿਰ ਕੋਈ। ਚੱਲ ਫਿਰ ਥਾਪੀ ਮਾਰ ਕੇ ਦਿਖਾ ਦੇ ਸਾਰਿਆਂ ਨੂੰ। ਉਹ ਆਹ ਰੱਖ ਕੇ, ਆਹ ਰੱਖ ਕੇ, ਆਹ ਰੱਖ ਕੇ ਮਾਰ ਕੇ ਦਿਖਾ।
ਮੰਮਾ ਜੀ।
ਇੱਧਰ ਮੂੰਹ ਕਰਕੇ ਦਿਖਾ ਫਿਰ, ਤਾਂ ਹੀ ਸਾਰਿਆਂ ਨੂੰ ਪਤਾ ਲੱਗੂ। ਉਹ ਬੱਲੇ।
ਮੰਮਾ ਜੀ। ਉਹ ਗਾਣਾ ਸੁਣਾ ਦੇ।
ਉਹ ਬੱਲੇ।
ਬਾਪ ਮੈਂ
ਵਾਲਾ ਮੈਂ ਤਾਂ ਚਲਾ ਦੀ ਹੱਟੀ ਵਾਲਾ ਮੈਂ ਤਾਂ ਚਲਾ ਆਸਮਾਨ ਮੇ।
ਹੈ?
ਨਾ, ਉਹ ਵਾਲਾ ਫਿਰ ਬਾਪੂ
ਬਾਪੂ ਤੇਰੇ ਕਰਕੇ।
ਹਾਏ, ਕਿਹੜਾ ਕਿਹੜਾ ਬਾਪੂ ਤੇਰੇ ਕਰਕੇ? ਕੀ ਤੇਰੇ ਬਾਪੂ ਕਰਕੇ ਸੁਣਾ।
ਬਾਪੂ ਤੇਰੇ ਕਰਕੇ ਮੈਂ ਪੈਰਾਂ
ਲੈ ਲੈ ਲੈ।
ਬਾਪੂ ਤੇਰਾ ਹੋ ਗਿਆ।
ਉਹ ਬੱਲੇ, ਹੋਰ?
ਤੇ ਜਿਹੜਾ ਕੱਟਾ ਆਇਆ ਉਹਨੂੰ ਉਹ ਗਿਫਟ ਦਿੰਦੇ ਮਾਂ ਬੱਲੀਏ, ਸਾਡੀ ਜ਼ਿੰਦਗੀ ਠਾ।
ਆ, ਸਾਡੀ ਜ਼ਿੰਦਗੀ ਆ ਠਾ ਬੱਲੀਏ। ਹੈ ਜੋ ਚਲੋ ਜੀ, ਅਸੀਂ ਖੇਡ ਲਈਏ ਫਿਰ ਹੁਣ।
ਖੇਡੋ ਦੀਦੀ।
ਖੇਡਦੀ ਆ ਪੁੱਤ, ਖੇਡਦੀ ਆ। ਇੱਧਰ ਲੱਗੀ ਹੋਈ ਆ ਸਹਿਜਪ੍ਰੀਤ, ਬੈਠੀ ਰੋਣ ਲੱਗੀ ਹੋਈ ਆ, ਤੇ ਇੱਧਰ ਜੱਸੂ ਲੱਗੀ ਹੋਈ ਰੋਣ, ਨਾਲੇ ਲੱਗੀ ਹੋਈ ਆ ਕੁੱਟਣ ਪਿਆਜ਼ਾਂ ਨੂੰ।
ਜੱਸੂ ਨੇ ਅੱਜ ਕਤਲ ਕਰਤਾ ਪਿਆਜ਼ ਦਾ।
ਜੱਸੂ ਨੇ ਹਰੀਆਂ ਮਿਰਚਾਂ, ਲਾਲ ਟਮਾਟਰ ਤੇ ਪਿਆਜ਼ ਦਾ ਕਤਲ ਕਰਤਾ ਸਾਰਾ। ਇਹਨੂੰ ਕੁੱਟਿਆ ਇਹ ਰੋ ਰੋ ਕੇ ਆਪਣਾ। ਇੱਧਰ ਇਹ ਲੱਗੀ ਕਰਨ।
ਮੈਂ ਕੱਟ ਮੈਂ ਦਿੱਤੇ ਚੌਪੇ।
ਕੱਟੇ ਸਹਿਜ ਨੇ ਆ ਚੌਪ।
ਬੁੱਕੀ।
ਰੋਈ ਆ ਜੱਸੂ। ਹੁਣ ਜੱਸੂ ਕਹਿੰਦੀ ਇਹਨਾਂ ਨੇ ਮੈਨੂੰ ਰਵਾਇਆ, ਇਹਨਾਂ ਦਾ ਕਹਿੰਦੀ ਕਚੁੰਬੜ ਮੈਂ ਕੱਢੂੰਗੀ ਕੁੱਟ ਕੁੱਟ ਕੇ।
ਬਹੁਤ ਆ ਨਾ।
ਕੜਾਹ ਨਾ ਬਣਾ ਦੇ ਇਹਦਾ ਮੈਂ।
ਜਾ ਬਸ ਹੋ ਗਿਆ ਹੁਣ ਤਾਂ।
ਚਟਣੀ ਬਣਾ ਲਈ ਆਪਾਂ ਤਾਂ, ਇਹਦੇ ਨਾਲ ਰੋਟੀ ਖਾ ਲਿਓ।
ਇਹ ਤਾਂ ਖਾ ਲੈਣਗੇ ਜੱਸੂ, ਇਹ ਖਾ ਲੈਣਗੇ, ਮਰਜ਼ੀ ਨਹੀਂ, ਇਹਨੂੰ ਆਹੀ ਦੋ ਬਸ। ਇਹਨੂੰ ਹੁਣ ਘਈਆ ਕੱਦੂ ਕੁਛ ਨਾ ਦੋ ਬਸ, ਇੱਕ ਦਾਲ ਦੇ ਦੋ, ਇੱਕ ਆਹ ਚਟਨੀ ਦੇ ਦੋ ਬਸ ਪਿਆਜ਼ਾਂ ਵਾਲੀ ਬਸ।
ਕਈਆਂ ਤਾਂ ਮੈਨੂੰ ਪੂਰਾ ਵਧੀਆ ਨਹੀਂ ਲੱਗਦਾ।
ਅੱਜ ਬਣਾਉਣਾ ਹੀ ਘਈਆ।
ਆ ਮੈਂ ਨਹੀਂ
ਮੈਂ ਤਾਂ ਹੀ ਢੀਕਦੀ ਆ ਭਾਈ ਨੂੰ ਬੈਠੀ ਸਬਜ਼ੀ ਵਾਲੇ ਨੂੰ।
ਆਣਾ ਹੀ ਨਹੀਂ ਸੰਡੇ ਅੱਜ।
ਹਾਏ ਹਾਂ,
ਇਹਨੂੰ ਸਾਰਾ ਕੁਝ ਪਤਾ ਹੈ ਵੀ ਅੱਜ ਆਉਣਾ ਹੈ।
ਇਹ ਮੈਂ ਸੌਂ ਲੱਗੇ ਸਹਿਜ, ਤਾਂ ਹੀ ਤਾਂ ਮੈਂ ਤੁਹਾਨੂੰ ਮੈਂ ਤਾਂ ਹੀ ਤਾਂ ਮੈਂ ਸੋਚ ਰਹੀ ਸੀ, ਮੈਂ ਕਿਹਾ ਚੱਲ ਹਲੇ ਬੈਠੀ ਤਾਂ ਹੀ ਤਾਂ ਆਰਾਮ ਨਾਲ ਬੈਠੀ ਆ। ਮੈਂ ਕਿਹਾ ਸਬਜ਼ੀ ਵਾਲਾ ਆਊਗਾ ਹਜੇ ਲੰਨੇ ਆ ਫਿਰ। ਹੁਣ ਕੀ ਬਣਾਈਏ ਫਿਰ?
ਕੋਈ ਦਾਲ ਵਗੈਰਾ ਬਣਾ ਲਓ,
ਦਾਲ ਨਹੀਂ ਖਾਣ ਨੂੰ ਜੀ ਕਰਦਾ। ਕੀ ਹੋ ਸਕਦਾ ਦੱਸੋ ਤੁਸੀਂ, ਕੀ ਬਣਾਈਏ?
ਡਿਸ਼ ਤਾਂ ਬਣਾਉਣੀ।
ਅਜੇ ਦੋ ਚਾਰ ਲੱਤਾਂ, ਇੱਕ ਇੱਧਰਲੀ ਲੱਤ ਵੱਢ ਕੇ ਅਭੀ ਖਾ ਲਓ, ਉੱਧਰ ਬਾਂਹ ਤੁਸੀਂ ਖਾ ਲਿਓ, ਚੱਲ ਕੰਮ ਸਰ ਗਿਆ। ਦੂਈ ਲੱਤ ਤੂੰ ਖਾ ਲਈ ਆਪ ਹੀ।
ਨਹੀਂ
ਮੈਨੂੰ ਵੀ ਦੇ ਦੀ, ਮੈਂ ਵੀ ਪਹਿਲੀ ਵਾਰ ਕੋਈ ਲੈਗ ਪੀਸ ਖਾ ਲਵਾਂ।
ਕੀ ਖਾਈਏ, ਕੀ ਬਣਾਈਏ ਸਬਜ਼ੀ?
ਹਾਂਜੀ, ਦਾਲ ਬਣਾ ਲਓ।
ਦਾਲ ਨਹੀਂ ਬਣਾਉਣੀ ਹੈਗੀ।
ਮੈਂ ਨਹੀਂ ਦਾਲ ਖਾਣੀ। ਫਿਰ ਮੈਂ ਖਾ ਕੇ ਤੈਨੂੰ ਕੁੱਟਾਂ।
ਨਾ ਨਾ, ਚਟਣੀ ਭਾਈ ਸਵੇਰੇ ਔਖਾ ਹੋ ਜਾਂਦਾ ਫਿਰ, ਸਵੇਰੇ ਕੀ ਖਾਵਾਂਗੇ ਸਵਾ?
ਆਪਾਂ ਨੇ ਕਿਹੜਾ ਸਾਰੀ ਲੈਣੀ ਹੈ?
ਇਹ ਤਾਂ ਖਾ ਵੀ ਲਊਗੀ।
ਹੈਂ
ਆਪਾਂ ਨੇ ਕਿਹੜਾ ਸਾਰੀ ਲੈਣੀ?
ਲੈ ਸਵੇਰੇ ਪਾਪਾ ਨੂੰ ਜਾਣਾ ਹੁੰਦਾ ਫਿਰ ਕੰਮ ਤੇ, ਫਿਰ ਉਹ ਦਾਲ ਸਬਜ਼ੀ ਦਾ ਔਖਾ ਹੋ ਜਾਂਦਾ ਵਿਚਾਰਾ।
ਗਾਇਸ, ਕੱਲ ਹੋਲੀ, ਸਾਡਾ ਚਿਹਰਾ ਦੇਖਿਓ ਕੱਲ ਹੋਲੀ ਵਾਲਾ।
ਖੇਲਣੀਆਂ ਨਹੀਂ ਹੋਲੀ, ਮੈਂ ਕਲਰੇ ਨਹੀਂ ਮਕਾ ਕੇ ਦੇਣੇ।
ਕਿਉਂ ਨਹੀਂ ਖੇਲਣੇ? ਹਮ ਮੰਗਾਏਂਗੇ, ਹਮ ਮੰਗਾਏਂਗੇ।
ਇਹ ਜੂਵੀ ਕਿਵੇਂ ਕਰਦਾ ਦੇ ਲਾਰਾ, ਜੂਵੀ ਆ ਡਾਂਸ ਜਿਹਾ ਜਦ ਐ ਕਰਕੇ ਬਾਲ ਮਾਰ ਕੇ ਨਾ ਐ ਜੀ ਕਰੂਗਾ।
ਆਏ ਆਏ ਕਰ।
ਤੇ ਉਹ ਸਰ ਲੈ ਗਿਆ ਆਪਣਾ ਸਾਈਕਲ ਚੱਕ ਕੇ। ਉਹ ਖੜੀ ਆ ਮੇਰੀ ਹੋਂਡਾ, ਮੇਰਾ ਹੋਂਡਾ ਨਾ, ਮੇਰੀ ਕਿਹੜੀ ਇੰਡੀਕਾ ਨਾ, ਮੇਰੀ ਇੰਡੀਕਾ,
ਇਹ ਕਿੰਨਾ ਹੌਲੀ ਹੁੰਦਾ। ਹਾਂ, ਇੰਡੀਕਾ ਨਹੀਂ, ਹੀਰੋ। ਅੱਛਾ
ਇੰਡੀਕਾ ਚਲਾ।
ਮੈਂ ਇੰਡੀਕਾ ਚਲਾ ਲੈਂਦੀ ਹਾਂ ਆਪਣੀ। ਉਹ ਖੜੀ ਆ ਮੇਰੀ ਇੰਡੀਕਾ, ਉਹ ਵਾਲੀ ਖੜੀ ਆ। ਤੁਸੀਂ ਕਦੇ ਮੈਨੂੰ ਚਲਾਉਂਦੀ ਨੂੰ ਦੇਖਿਆ ਨਹੀਂ ਹੈਗਾ, ਮੈਂ ਚਲਾ ਕੇ ਦਿਖਾਉਂਗੀ ਤੁਹਾਨੂੰ ਆਪਣੀ ਇੰਡੀਕਾ ਕਦੇ।
ਮੰਮਾ,
ਮੇਰੀ ਇੰਡੀਕਾ ਉਹ ਖੜੀ ਆ ਵਿਚਾਰੀ, ਮੈਨੂੰ ਉਹ ਆਉਂਦੀ ਆ ਚਲਾਉਣੀ।
ਉਹ ਇਹਨੂੰ ਚੱਕ ਕੇ ਲੈ ਜਾ, ਮੇਰਾ ਸੱਚੀ ਕਤਲ ਕਰ ਦੇਣਾ।
ਤੇ ਹਾਏ ਇਹਦੇ ਪਰ ਨਾ ਸ਼ੀਸ਼ਾ ਫੁੱਟ ਜੂ।
ਉਹ ਤਾਂ ਰੱਖਤਾ।
ਨਾ ਪਾਪਾ ਨਾ ਕਰਿਓ, ਜ਼ੋਰ ਲੱਗਦਾ ਨਾ ਫਿਰ ਜਦ ਉਹਨੂੰ ਉਹ ਕਰਨਾ, ਤੁਸੀਂ ਪ੍ਰੈਸ ਕਰਨਾ, ਫਿਰ ਜ਼ੋਰ ਲੱਗਦਾ।
ਅੱਜ ਇਸ ਵਾਰ ਅਸੀਂ ਸੋਚਿਆ ਵੀ ਅਸੀਂ ਜਿਵੇਂ ਮਾਰਦੇ ਆ ਬਹੁਤ ਜ਼ਿਆਦਾ, ਇਸ ਵਾਰ ਪਹਿਲਾਂ ਪਹਿਲਾਂ ਅਸੀਂ ਰਾਮ ਨਾਲ ਆਏ ਕਰਕੇ, ਪਹਿਲਾਂ ਤਾਂ ਅਸੀਂ ਮਿਲਣਾ ਇੱਕ ਦੂਜੇ ਨੂੰ, ਹੈ ਨਾ, ਹੈਪੀ ਹੋਲੀ ਕਹਿਣੀ ਆ, ਫਿਰ ਉਹਨੂੰ ਆਏ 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 ਉਂਗਲੀਆਂ ਨਾਲ ਹੀ ਕਲਰ ਲਾਉਣਾ, ਤੇ ਉਹ ਤੋਂ ਬਾਅਦ ਧਮਾਕੇ ਹੋਣਗੇ। ਪਾਪਾ ਨੂੰ ਤਾਂ ਕਹੋ, ਪਾਪਾ ਨੂੰ।
ਅੱਧੇ ਲੋਕਾਂ ਨੇ ਅੱਜੇ ਮਨਾ ਲਈ, ਆਪਣੇ ਉੱਧਰ ਵੀ ਅੱਜ ਮਨਾ ਲਈ।
ਵਰਿੰਦਾਵਨ 7 ਦਿਨ ਚੱਲਦੀ ਹੁੰਦੀ ਆ। ਚੱਲੀ।
ਵਰਿੰਦਾਵਨ ਤਾਂ ਵਰਿੰਦਾਵਨ ਦੀ ਹੋਲੀ ਤਾਂ ਉਹ ਹੋ ਹੋ
ਡੰਡਿਆਂ 'ਚ ਜਦ ਤੱਕ ਖੂਨ ਨਹੀਂ ਨਿਕਲਦਾ ਨਾ, ਜਦ ਤੱਕ
ਬਰਿੰਦਾਵਨ ਦੀ ਹੋਲੀ ਤਾਂ ਬਸ ਇੱਕ ਆਹ ਆਪਣੇ ਆਹ ਬਿਹਾਰੀ ਜਿਹੜੇ ਬਈ ਭਈਏ ਨੇ, ਉਹ ਬਹੁਤ ਖੇਡਦੇ ਨੇ।
ਇੰਨੇ ਡੰਡੇ ਮਾਰ। ਹਾਂ,
ਬੱਲੇ ਬੱਲੇ, ਉਹਨਾਂ ਤਾਂ ਕਿੰਨੇ ਦਿਨ ਚੱਲਦੀ ਹੈ। ਜਿਵੇਂ ਆਪਣਾ ਆਪਾਂ ਦੀਵਾਲੀ ਮਨਾਉਂਦੇ ਨਾ, ਹੋਲੀ ਮਨਾਉਂਦੇ ਨੇ, ਉਹਨਾਂ ਦਾ ਉਹ ਆ ਤਿਉਹਾਰ ਬੜਾ ਸਭ ਤੋਂ। ਤੇ ਹੁਣ
ਹੁਣ ਅਨੰਦਪੁਰ ਸਾਹਿਬ ਵੀ ਤਾਂ ਹੋਊਗਾ ਮੰਮਾ।
ਅਨੰਦਪੁਰ ਹੋਲਾ ਮਹੱਲਾ।
ਹੋਲਾ ਮਹੱਲਾ।
ਚਲੋ ਜੀ, ਹੁਣ ਮੈਂ ਦੇਖਦੀ ਆ ਕੀ ਬਣਾਉਣੇ ਆ, ਸਬਜ਼ੀ ਦੇਖਦੇ ਆ ਹੁਣ ਕੀ ਬਣਾਉਣੇ ਆ।
ਮਿਲਦੇ ਆ ਆਪਾਂ ਫਿਰ ਥੋੜੇ।
ਕਿ ਬੂੰਦੀ ਦੀ ਸਬਜ਼ੀ ਬਣਾ ਲਈਏ?
ਨੋ।
ਲੈ ਤੇ ਸਾਰੇ ਹਰੇਕ ਸਬਜ਼ੀ ਉਹ ਹੁੰਦੀ ਆ, ਬੂੰਦੀ ਦੀ ਸਬਜ਼ੀ ਖਾ ਲਾ।
ਨਹੀਂ ਮੰਮਾ ਖਾਣੀ, ਮੈਂ ਤਰੀ ਵਾਲੀ ਕੋਈ ਸਬਜ਼ੀ ਨਹੀਂ ਖਾਣੀ ਦਾਲ ਤੋਂ ਇਲਾਵਾ।
ਦਾਲ ਤਾਂ ਅਸੀਂ ਨਹੀਂ ਬਣਾਉਣੀ,
ਫਿਰ ਚਟਣੀ ਬਣਾ ਲਓ।
ਤਾਂ ਤੇਰੇ ਵਾਲ ਕਿੰਨੇ ਘੈਂਟ ਨੇ।
ਚਟਣੀ ਵੀ ਨਹੀਂ ਬਣਾਉਣੀ। ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ।
ਚਟਣੀ ਬਣਾ।
ਹਾਂਜੀ ਫਰੈਂਡਸ, ਰੋਟੀ ਬਣਾ ਲਈ, ਮੈਂ ਪਾਉਣ ਚੱਲੀ ਹਾਂ ਡੋਗਿਆਂ ਰੋਟੀ ਬਾਹਰ। ਕਿੰਨੀ ਠੰਡੀ ਠੰਡੀ ਵਧੀਆ ਵਧੀਆ ਨਮਸਾਨ ਆ। ਪਾ ਲਈ ਆਪਾਂ ਡੋਗਿਆਂ ਰੋਟੀ। ਮੈਂ ਕਰਕੇ ਹਟੀ ਹਾਂ ਆਪਣੀ ਨਣਦਾਂ ਨਾਲ ਗੱਲ। ਤੇ ਮੇਰੇ ਕੰਬਲ ਫਿਰ ਭੁੱਲ ਗਈ ਅੱਜ ਮੈਂ ਬਾਹਰ ਪਿਆ ਹੀ ਰਹਿ ਗਿਆ, ਹੁਣ ਚੱਕਿਆ। ਤੇ ਨਾਲੇ ਨਾਲੇ ਮੈਂ ਗੱਲ ਕਰੀ ਗਈ, ਨਾਲੇ ਸਬਜ਼ੀ ਬਣਾ ਲਈ, ਨਾਲੇ ਆਪਣਾ ਰੋਟੀ ਬਣਾ ਲਈ। ਸਬਜ਼ੀ ਬਈ ਮੈਂ ਅੱਜ ਆਲੂਆਂ ਦੀ, ਆਲੂ ਪਿਆਜ਼ ਦੇ ਬਣਾਏ ਨੇ, ਸੁੱਕੀ ਜੀ ਸਬਜ਼ੀ ਆਲੂ ਪਿਆਜ਼ ਦੀ, ਕਿਉਂਕਿ ਅੱਜ ਸੰਡੇ ਸੀਗਾ, ਮੈਂ ਭੁੱਲ ਗਈ ਵੀ ਅੱਜ ਸੰਡੇ ਆ, ਦਿਮਾਗ ਚੋਂ ਨਿਕਲ ਗਿਆ ਵੀ ਸੰਡੇ ਆ ਹਨਾ, ਤਾਂ ਕਰਕੇ ਫਿਰ ਉਹ ਹੋ ਗਿਆ, ਸਬਜ਼ੀ ਵਾਲੇ ਆਏ ਨਹੀਂ ਹੈਗੇ। ਤੇ ਮਾਮਾ ਜੀ ਦੀ ਬੇਟੀਆਂ ਆਈਆਂ ਹੋਈਆਂ ਪਿੰਡ ਵਾਲਿਆਂ ਦੀਆਂ ਦੋਨੋਂ, ਇੱਕ ਤਾਂ ਪਹਿਲਾਂ ਦੀ ਆਈ ਹੋਈ ਸੀ ਕਈ ਦਿਨਾਂ ਦੀ, ਕਹਿ ਰਹੀ ਸੀ ਭਾਬੀ ਆ ਕੇ ਮਿਲ ਜਾਓ ਹਨਾ, ਫਿਰ ਮੇਰੀ ਮੰਮੀ ਬਿਮਾਰ ਹੋ ਕੇ ਮੈਂ ਉੱਥੇ ਚਲੇ ਗਈ ਸੀਗੀ। ਤੇ ਰੋਟੀ ਆਪਾਂ ਬਣਾ ਲਈ, ਹੁਣ ਮੈਂ ਪਾਣੀ ਭਰ ਲਵਾਂ ਤਾਜ਼ਾ ਪੀਣ ਨੂੰ। ਤੇ ਸਬਜ਼ੀ ਆਪਣੀ ਬਣ ਰਹੀ ਆ, ਬਸ ਬਣਨ ਵਾਲੀ ਓ ਆ, ਥੋੜ੍ਹੀ ਜਿਹੀ ਰਹਿ ਗਈ, ਕਿਉਂਕਿ ਆਲੂਆਂ ਨੂੰ ਨਾ ਟਾਈਮ ਲੱਗ ਰਿਹਾ ਕਾਫੀ ਜ਼ਿਆਦਾ। ਇਹ ਨਾ ਲਾਲ ਆਲੂ ਨੇ, ਦੂਜੇ ਆਲੂ ਮੇਰੇ ਖਤਮ ਹੋ ਗਏ, ਮੈਂ ਉਹਨਾਂ ਲਈ ਰੱਖੇ ਹੋਏ ਨੇ, ਕੀ ਕਹਿੰਦੇ ਹੁੰਦੇ ਨੇ ਪਰਾਂਠਿਆਂ ਦੇ ਲਈ ਲਾਲ ਆਲੂ ਹਨਾ।
ਜਿਵੇਂ ਕਿ ਉਬਲੇ ਹੋਇਆਂ ਦੀ ਬਣਾ ਲੈਣੇ, ਉੱਕਣ ਜਿਹੀ ਬਣਾ ਲਈ ਆਪਾਂ ਨੇ। ਪਤਾ ਨੀ ਨਿਆਣੇ ਖਾਣਗੇ ਪਤਾ ਨਹੀਂ। ਤਾਂ ਬੋਲਦੀ ਸੀਗੀ, ਕਹਿੰਦੀ ਆਲੂ ਬਣਾ ਲੈ ਮੰਮਾ, ਕੀ ਕਰ ਲਿਆ, ਕਹਿੰਦੀ ਕੱਲੀ ਚਟਨੀ ਬਣਾ ਲੈਂਦੇ, ਕਹਿੰਦੀ ਇਹਦੇ ਨਾਲ ਤਾਂ। ਭਾਂਡੇ ਵਗੈਰਾ ਮੈਂ ਮਾਂਜ ਲਏ। ਤੇ ਅੱਜ ਹੋਈ ਸੀਗੀ ਮੈਂ ਲਾਈਵ, ਤੇ ਇੱਕ ਸਿਸਟਰ ਕਹਿ ਰਹੀ ਸੀਗੀ, ਮਤਲਬ ਕਿ ਕਹਿੰਦੇ ਮੈਂ ਕਮੈਂਟ ਤੁਹਾਨੂੰ ਕਰਦੀ ਆ ਵੀ ਤੁਸੀਂ ਮੇਰਾ ਰਿਪਲਾਈ ਨਹੀਂ ਕਰਦੇ। ਸਿਸਟਰ, ਅੱਜ ਤੁਹਾਡਾ ਲਾਈਵ ਦੇ ਵਿੱਚ ਦੇਖੋ ਤੁਸੀਂ ਚੈਟ ਕਰ ਰਹੇ ਸੀਗੇ, ਲਾਈਵ ਚੈਟ ਹੋ ਰਹੀ ਸੀਗੀ ਤੁਹਾਡੀ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਮੈਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਡਾ ਨਾਂ ਲਊਂਗੀ। ਉਹਨਾਂ ਦਾ ਨੇਮ ਹੈਗਾ ਜੀ ਰਮਨਦੀਪ। ਉਹ ਕਹਿੰਦੇ ਮੈਂ ਤੁਹਾਨੂੰ ਕਮੈਂਟ ਕਰਦੀ ਹਾਂ ਪਰ ਤੁਸੀਂ ਕੋਈ ਰਿਪਲਾਈ ਨਹੀਂ ਕਰਦੇ ਕਮੈਂਟਾਂ ਦਾ। ਤੇ ਉਹਨਾਂ ਦਾ ਨਾਂ ਹੈਗਾ ਰਮਨਦੀਪ। ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਅੱਜ ਤੁਸੀਂ ਮੈਨੂੰ ਕਮੈਂਟ ਕਰਿਓ, ਜੇ ਤੁਹਾਡਾ ਕਮੈਂਟ ਮੇਰੇ ਕੋਲ ਆਇਆ ਤਾਂ ਮੈਂ ਤੁਹਾਨੂੰ ਦੱਸੂਗੀ ਜ਼ਰੂਰ, ਪਰ ਤੁਹਾਡਾ ਕਮੈਂਟ ਨਹੀਂ ਆਇਆ ਹੈਗਾ। ਤੇ ਹਾਈਡ ਚੈਨਲ ਵੀ ਮੈਂ ਕੱਢ ਕੇ ਦੇਖਿਆ ਸੀ, ਜੋ ਹਾਈਡ ਕੀਤੇ ਹੋਏ ਨੇ ਉਹਨਾਂ ਵਿੱਚ ਵੀ ਤੁਹਾਡੀ ਆਈਡੀ ਹਾਈਡ ਨਹੀਂ ਕੀਤੀ ਹੋਈ ਹੈਗੀ ਹੈ ਨਾ, ਕਿਉਂਕਿ ਰਮਨਦੀਪ ਦੇ ਨਾਂ ਤੋਂ ਤੁਹਾਡੀ ਆਈਡੀ ਬਣੀ ਹੋਈ ਆ, ਹਾਈਡ ਨਹੀਂ ਸੀਗੀ, ਪਰ ਫਿਰ ਵੀ ਤੁਹਾਡੇ ਕਮੈਂਟ ਨਹੀਂ ਆ ਰਹੇ ਹੈਗੇ। ਹੋ ਸਕਦਾ ਫਿਰ ਤੁਹਾਡੀ ਕੋਈ ਪ੍ਰੋਬਲਮ ਹੋਵੇ ਜਾਂ ਫਿਰ ਕਿਸੇ ਹੋਰ ਆਈਡੀ ਤੋਂ ਕਰਕੇ ਦੇਖ ਲਿਓ ਕਮੈਂਟ, ਕਿਉਂਕਿ ਤੁਹਾਡਾ ਆਇਆ ਨਹੀਂ ਹੈਗਾ। ਤੇ ਬਾਕੀ ਜੀ ਹੁਣ ਅਸੀਂ ਰੋਟੀ ਖਾਵਾਂਗੇ ਤੇ ਰੋਟੀ ਰੂਟੀ ਖਾ ਕੇ ਹੁਣ ਅਸੀਂ ਪਵਾਂਗੇ। ਫਿਰ ਸਹਿਜ ਦੇ ਪਾਪਾ ਆਏ ਨਹੀਂ ਹੈਗੇ ਹਜੇ ਤੱਕ, ਕਿਉਂਕਿ ਜੋ ਗਏ ਹੋਏ ਸੀਗੇ, ਕਿਉਂਕਿ ਉਹ ਘੁੰਮਣ ਲਈ ਗਏ ਸੀਗੇ, ਨਾਲੇ ਹਰਿਮੰਦਰ ਸਾਹਿਬ ਦਰਸ਼ਨ ਕਰਨ ਗਏ ਸੀਗੇ ਤੇ ਉਹ ਕਾਫੀ ਟਾਈਮ ਉਹਨਾਂ ਨੇ ਲਾਤਾ ਸੀਗਾ। ਵੈਸੇ ਤਾਂ ਸ਼ਾਮ ਤੱਕ ਸੀਗਾ ਪਾਪਾ ਦਾ ਉਹਨਾਂ ਦੇ ਤਾਂ ਗੇੜਾ, ਵੀ ਸ਼ਾਮ ਤੱਕ ਉਹ ਮਤਲਬ ਕਿ ਡਰੋਪ ਕਰ ਦੇਣੇ ਸੀਗੇ ਤੇ ਬਟ ਉਹ ਤੁਰੇ ਹੀ ਉੱਥੇ ਤੋਂ ਸ਼ਾਮ ਨੂੰ ਆ, ਸਾਡਾ ਪਿੰਡ ਦੇਖਣ ਲੱਗ ਗਏ ਹਨਾ। ਫਿਰ ਇੱਦਾਂ ਕਾਫੀ ਜਗ੍ਹਾ 'ਤੇ ਰੁਕੇ ਨੇ, ਉਹਦੇ ਕਰਕੇ ਨਾ ਲੇਟ ਬਹੁਤ ਜ਼ਿਆਦਾ ਹੋ ਗਏ। ਤੇ ਹਲੇ ਸ਼ਾਇਦ ਪਾਪਾ ਨੂੰ ਹੁਣੇ ਕਾਲ ਕਰਕੇ ਹਟੀ ਸੀਗੀ, ਮੈਂ ਕਿਹਾ ਵੀ ਤੁਸੀਂ ਰੋਟੀ ਦੱਸੋ, ਕਹਿੰਦੇ ਹਜੇ ਮੈਂ ਤਾਂ ਜਲੰਧਰ ਖੜ੍ਹਾ, ਜਲੰਧਰ ਜਾਮ ਦੇ ਵਿੱਚ ਆ। ਤੇ ਫਿਰ ਮੈਂ ਆਪਣੀ ਨਣਦ ਨੂੰ ਲਾ ਲਿਆ ਸੀਗਾ, ਤਾਂ ਕਰਕੇ ਫਿਰ ਉਹਨਾਂ ਨਾਲ ਗੱਲਾਂ ਕਰੀ ਗਈ, ਮੈਨੂੰ ਲੱਗਦਾ ਘੰਟੇ ਹੀ ਲੱਗੀਆਂ ਰਹੀਆਂ ਸੀ। ਤੇ ਬਾਕੀ ਜੇ ਹੋ ਸਕਿਆ ਤਾਂ ਦੇਖੂੰਗੀ, ਸ਼ਾਇਦ ਦੇ ਪਾਪਾ ਵਿਹਲੇ ਹੋਏ ਫਿਰ ਮੈਂ ਜਾ ਕੇ ਆਉਂਗੀ, ਜੇ ਉੱਥੇ ਹੋਈਆਂ। ਹਜੇ ਤਾਂ 4-5 ਦਿਨ ਇੱਕ ਤਾਂ ਰਹੂਗੀ, ਇੱਕ ਕਹਿ ਰਹੀ ਹੈ ਜਾਣ ਨੂੰ ਸ਼ਾਇਦ, ਬਾਕੀ ਦੇਖਦੇ ਹਾਂ। ਤੇ ਬਾਕੀ ਜੀ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਆ ਕਰੋ, ਤੁਸੀਂ ਕਮੈਂਟ ਨਹੀਂ ਕਰ ਰਹੇ ਹੈਗੇ। ਤੇ ਜੇ ਮੈਂ ਕਮੈਂਟ ਕਰਦੀ ਹਾਂ ਉਹ ਵੀ ਭੈਣਾਂ ਤਾਂ ਕਰ ਲੈਂਦੀਆਂ ਨੇ, ਪਰ ਮੈਂ ਕੱਲ੍ਹ ਤੁਹਾਨੂੰ ਦੱਸਿਆ ਬੀਚ ਸੀਗੀ, ਕੱਲ੍ਹ ਮੇਰੇ ਤੋਂ ਕਿਸੇ ਦੇ ਵਲੋਗ ਇੰਨੇ ਖਾਸ ਦੇਖੇ ਨਹੀਂ ਗਏ ਹੈਗੇ, ਮਾੜੇ ਮੋਟੇ ਜਿਹੇ ਜਿਨ੍ਹਾਂ ਦੇ ਦੇਖਿਆ ਬਸ ਉਹਨਾਂ ਨੂੰ ਕਮੈਂਟ ਕਰਦੇ ਸੀਗੇ। ਬਟ ਮੈਂ ਹੁਣ ਰਾਤ ਨੂੰ ਦੇਖੂੰਗੀ, ਨਾਲੇ ਕਮੈਂਟ ਵਗੈਰਾ ਵੀ ਕਰੂੰਗੀ। ਸੋ ਆਏ ਨਾ ਦੇਖਿਆ ਕਰੋ ਵੀ ਹਾਂ ਮੈਨੂੰ ਉਹਨਾਂ ਨੇ ਕਮੈਂਟ ਨਹੀਂ ਕੀਤਾ ਵੀ ਮੈਂ ਨਹੀਂ ਕਰਨਾ ਹੈਗਾ। ਸਾਰੇ ਜਣੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਈ ਵਾਰ ਬੰਦਾ ਬਿਜ਼ੀ ਹੁੰਦਾ ਨਾ, ਤਾਂ ਕਰਕੇ ਵੀ ਨਹੀਂ ਕਰ ਸਕਦਾ। ਬਾਕੀ ਜੀ ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨਿਊ ਵਲੋਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, bye bye, good night, take care, bye bye.